ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਾਬਿਲ ਅਦਬ ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਹਾਨ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਮਤ ਦਾ ਸਦਕਾ ਆਪ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ ਮਿਲ ਰਹੇ ਹੁੰਗਾਰੇ ਦੇ ਨਾਲ ਜੋ ਆਪ ਪਿਆਰ ਬਖਸ਼ਦੇ ਹੋ, ajit ਅਦਾਰੇ ਵੱਲੋਂ ਗੁਰਬਾਣੀ ਵਿਚਾਰ ਪ੍ਰੋਗਰਾਮ ਤਹਿਤ ਜਿੱਥੇ ਗੁਰਬਾਣੀ ਵਿਚਾਰ ਦਾ ਉਪਰਾਲਾ ਕੀਤਾ ਜਾਂਦਾ, ਉੱਥੇ ਵੱਖ-ਵੱਖ ਇਤਿਹਾਸਕ ਦਿਹਾੜਿਆਂ ਦੇ ਉੱਤੇ ਵੱਖ-ਵੱਖ ਜੀਵਨੀਆਂ ਜੋ ਆਪ ਸੰਗਤਾਂ ਦੇ ਸਾਹਮਣੇ ਉਸ ਇਤਿਹਾਸ ਨੂੰ ਰੱਖਿਆ ਜਾਂਦਾ ਹੈ। ਤੋ ਅੱਜ ਆਪਾਂ ਉਸ ਮਹਾਨ ਯੋਧੇ, ਮਹਾਬਲੀ ਸੂਰਮੇ ਲਿਖਾਰੀ ਗੁਰੂ ਪਿਆਰੇ ਮਹਾਨ ਸ਼ਹੀਦ ਸ਼ਹੀਦ ਬਾਬਾ ਦੀਪ ਸਿੰਘ ਜੀ, ਤਿੰਨਾਂ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੇ ਸੰਬੰਧ ਵਿੱਚ ਆਪਾਂ ਉਸ ਪਾਵਨ ਇਤਿਹਾਸ ਦੀ ਸਾਂਝ ਪਾਉਣੀ ਹੈ। ਤੋ ਕਰੋ ਕਿਰਪਾ, ਬਖਸ਼ੋ ਅਸੀਸ। ਵਿਚਾਰਾਂ ਦੀ ਪ੍ਰਾਰੰਭਤਾ ਕਰਨ ਤੋਂ ਪਹਿਲਾਂ ਸਾਹਿਬੇ ਕਮਾਲ ਕਿਰਪਾਲੂ ਪਿਤਾ ਬਾਦਸ਼ਾਹ ਦਰਵੇਸ਼, ਪੁੱਤਰਾਂ ਦੇ ਦਾਨੀ, ਅੰਮ੍ਰਿਤ ਕੇ ਦਾਤੇ, ਕਾਦਰੇ ਹਰਕਾਰ ਬੇਕਸਾਰਾਂ ਯਾਰ, ਹੱਕ ਰਾ ਗੰਜੂਰ ਜੁਮਲਾ ਫੈਜੇ ਨੂਰ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਚਰਨਾਂ ਕਮਲਾਂ ਦਾ ਧਿਆਨ ਧਰਦਿਆਂ ਦੋਵੇਂ ਹੱਥ ਜੋੜ ਬਾ ਅਦਬ ਸੀਸ ਝੁਕਾ ਕੇ ਬੁਲੰਦ ਆਵਾਜ਼ ਦੇ ਵਿੱਚ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਹੁਣਾਂ ਦੇ ਪਾਵਨ ਪਵਿੱਤਰ ਜੀਵਨ ਦੀ ਬਾਤ ਕਰਨੀ ਹੈ ਤਾਂ ਉਹ ਮਹਾਨ ਗੁਰਸਿੱਖ ਨੇ ਜਿਨ੍ਹਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਬੜੇ ਵੱਡੀਆਂ ਉਹ ਰਹਿਮਤਾਂ ਬਖਸ਼ਿਸ਼ਾਂ ਜੋ ਉਹਨਾਂ ਨੇ ਗੁਰੂ ਚਰਨਾਂ ਦੇ ਵਿੱਚ ਰਹਿ ਕੇ ਮਾਲਕ ਦੀਆਂ ਅਸੀਸਾਂ ਦੇ ਪਾਤਰ ਬਣੇ ਔਰ ਗੁਰੂ ਕੀਆਂ ਖੁਸ਼ੀਆਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਜੀਵਨ ਵਿੱਚ ਮਾਣੀਆਂ ਨੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਜਦੋਂ ਅਸੀਂ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਤਾਂ ਮਹਾਰਾਜ ਨੇ ਉਸ ਪਾਵਨ ਬਾਣੀ ਦੇ ਅੰਦਰ ਬਖਸ਼ਿਸ਼ ਕਰਕੇ ਇਹ ਦਾਤ ਸਾਨੂੰ ਦਿੱਤੀ ਹੈ ਵੀ ਮੈਂ ਉਹਨਾਂ ਸਿੱਖਾਂ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ ਜਿਹੜੇ ਗੁਰੂ ਦੇ ਚਰਨਾਂ ਤੇ ਆਪਣਾ ਸੀਸ ਰੱਖਦੇ ਆ। ਔਰ ਆਪਾਂ ਇੱਕ ਬਚਨ ਪੜ੍ਹਦੇ ਹਾਂ, ਸੋ ਸੀਸ ਭਲਾ ਪਵਿੱਤਰ ਪਾਵਨ ਹੈ ਮੇਰੀ ਜਿੰਦੜੀਏ, ਜੋ ਜਾਏ ਲੱਗੈ ਗੁਰ ਪੈਰੇ ਰਾਮ। ਉਹ ਸੀਸ ਬੜੇ ਭਾਗਾਂ ਵਾਲਾ ਜਿਹੜਾ ਗੁਰੂ ਦੇ ਚਰਨੀ ਲੱਗਦਾ, ਜਿਹੜਾ ਗੁਰੂ ਨੂੰ ਨਮਸਕਾਰ ਕਰਦਾ। ਔਰ ਨਾਲ ਇੱਕ ਬਚਨ ਵਰਤਿਆ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤੇ ਆ। ਸਭ ਨਾਲੋਂ ਵੱਡੇ ਭਾਗ ਉਹਨਾਂ ਮਹਾਨ ਗੁਰਸਿੱਖਾਂ ਦੇ। ਤੋ ਐਸਾ ਜੀਵਨ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਹੁਣਾਂ ਦਾ। ਬਾਬਾ ਦੀਪ ਸਿੰਘ ਜੀ ਹੁਣਾਂ ਦਾ ਜਿਹੜਾ ਜਨਮ ਹੈ ਉਹ ਜਦੋਂ ਆਪ ਜੀ ਇਤਿਹਾਸ ਪੜ੍ਹੋਗੇ ਤਾਂ ਬਾਬਾ ਦੀਪ ਸਿੰਘ ਜੀ ਹੁਣਾਂ ਦਾ ਜਨਮ ਜਨਵਰੀ ਦੇ ਵਿੱਚ ਕੁਝ ਥਾਵਾਂ ਤੇ ਛੱਬੀ ਹੈ, ਕੁਝ ਥਾਵਾਂ ਤੇ ਸਤਾਈ ਲਿਖਿਆ, ਸੋਲਾਂ ਸੌ ਬਿਆਸੀ ਈਸਵੀ ਸਨ, ਸੋਲਾਂ ਸੌ ਬਿਆਸੀ ਈਸਵੀ ਸਨ ਦੇ ਵਿੱਚ ਬਾਬਾ ਦੀਪ ਸਿੰਘ ਜੀ ਹੁਣਾਂ ਦਾ ਜਨਮ। ਭਾਈ ਭਗਤਾ ਜੀ ਪਿਤਾ ਦਾ ਨਾਮ ਹੈ ਔਰ ਮਾਤਾ ਜਿਉਣੀ ਜੋ ਪਹਿਲਾ ਨਾਮ ਸੀ, ਉਹਨਾਂ ਦੀ ਕੁੱਖ ਤੋਂ ਸੋਲਾਂ ਸੌ ਬਿਆਸੀ ਈਸਵੀ ਸਨ ਪਹੂਵਿੰਡ, ਇਹ ਪਿੰਡ ਉਦੋਂ ਨਗਰ ਲਾਹੌਰ ਜ਼ਿਲ੍ਹਾ ਪੈਂਦਾ ਸੀ, ਅੱਜ ਕੱਲ੍ਹ ਆਪਾਂ ਅੰਮ੍ਰਿਤਸਰ ਸਾਹਿਬ। ਉਸ ਪਹੂਵਿੰਡ ਨਗਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਹੁਣਾਂ ਦਾ ਜਨਮ ਹੋਇਆ। ਪਰਿਵਾਰ ਜਿਹੜਾ ਸੀ ਉਹ ਜ਼ਿਮੀਂਦਾਰਾ ਕਰਨ ਵਾਲਾ, ਖੇਤੀ ਦਾ ਕੰਮ ਪਿਤਾ ਜੀ ਕਰਦੇ ਸਨ। ਤੋ ਬਾਬਾ ਦੀਪ ਸਿੰਘ ਜੀ ਵੀ ਜਦੋਂ, ਕਿਉਂਕਿ ਅੱਜ ਵੀ ਆਪਾਂ ਦਰਬਾਰ ਸਾਹਿਬ ਦੀ ਜਦੋਂ ਬਾਤ ਕਰਦੇ ਹਾਂ, ਚਾਹੇ ਬਹੁਤ ਆਪ ਸੰਗਤਾਂ ਦੇਸ਼ ਵਿੱਚੋਂ ਜਾਂ ਵਿਦੇਸ਼ ਵਿੱਚੋਂ, ਹਰ ਇੱਕ ਗੁਰਸਿੱਖ ਦੇ ਅੰਦਰ ਤਲਬ ਰਹਿੰਦੀ, ਤੜਫ ਰਹਿੰਦੀ ਆ ਕਿ ਮੌਕਾ ਮਿਲੇ ਮੈਂ ਦਰਬਾਰ ਸਾਹਿਬ ਜਾਵਾਂ, ਦਰਸ਼ਨ ਕਰਾਂ, ਨਤਮਸਤਕ ਹੋਵਾਂ। ਹੁਣ ਭਾਵੇਂ ਟੀਵੀ ਤੇ ਆਦਿਕ ਦਾ ਬਹੁਤ ਸਾਰਾ ਸੰਚਾਰ ਦੇ ਸਾਧਨ ਆ ਗਏ ਤੇ ਆਪਾਂ ਉਹਦੇ ਤੇ ਦੇਖ ਲੈਨੇ, ਤੱਕ ਲੈਨੇ, ਉਹ ਤਾਂ ਸਮੇਂ ਥੋੜੇ ਹੋਰ ਸਨ। ਤਾਂ ਅੱਜ ਵੀ ਸੰਗਤ ਜਿਹੜੀ ਹੈ ਉਸ ਭਾਵਨਾ ਨਾਲ, ਕਿਉਂਕਿ ਟੀਵੀ ਤੇ ਆਪਾਂ ਬਾਣੀ ਸੁਣਦੇ ਹਾਂ, ਦਰਸ਼ਨ ਕਰਦੇ ਹਾਂ, ਪਰ ਉੱਥੇ ਜਾ ਕੇ ਜਦੋਂ ਨਤਮਸਤਕ ਹੁੰਨੇ ਹਾਂ ਮਾਲਕ ਦੇ ਚਰਨਾਂ ਵਿੱਚ, ਹਰੇਕ ਦੇ ਅੰਦਰ ਤਲਬ ਰਹਿੰਦੀ ਦਰਸ਼ਨਾਂ ਦਿਦਾਰਿਆਂ ਦੀ। ਤੋ ਅਰਦਾਸ ਵਿੱਚ ਵੀ ਆਪਾਂ ਬਚਨ ਕਹਿੰਦੇ ਹਾਂ ਰੋਜ਼ਾਨਾ, ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ। ਉਹ ਅਸਲ ਵਿੱਚ ਇਹ ਤੜਫ ਉਦੋਂ ਤੋਂ ਰਹੀ ਵੀ ਜਦੋਂ ਸਿੱਖਾਂ ਉੱਤੇ ਇੰਨਾ ਭੀੜ ਵਾਲਾ ਸਮਾਂ ਸੀ ਨਾ, ਤੇ ਪਹਿਰੇ ਲਾਤੇ ਸੀ ਦਰਬਾਰ ਸਾਹਿਬ ਦੇ ਚਾਰ ਚੁਫੇਰੇ। ਉਹ ਸੋਚ ਉਹ ਇਹ ਕਹਿੰਦੇ ਸਨ, ਹਕੂਮਤ ਇਹ ਕਹਿੰਦੀ ਸੀ ਵੀ ਇੱਥੇ ਆ ਕੇ ਮੱਥਾ ਟੇਕਦੇ ਆ, ਇਸ਼ਨਾਨ ਕਰਦੇ ਆ, ਇਹਨਾਂ ਨੂੰ ਇੱਕ ਊਰਜਾ ਸ਼ਕਤੀ ਮਿਲਦੀ ਆ ਤੇ ਇਹ ਹਕੂਮਤ ਦੇ ਵਿਰੁੱਧ ਡਟ ਜਾਂਦੇ, ਜ਼ੁਲਮ ਦੇ ਵਿਰੁੱਧ। ਉਹਨਾਂ ਨੇ ਆਖਿਆ ਇੱਥੇ ਉਹਨਾਂ ਨਾ ਮੱਥਾ ਟੇਕਣ ਦਿਓ, ਨਾ ਇਸ਼ਨਾਨ ਕਰਨ ਦਿਓ। ਤੋ ਤਾਂ ਕਰਕੇ ਉਹ ਅਰਦਾਸ ਵਿੱਚ ਵੀ ਸਿੱਖ ਮੰਗ ਕਰਦਾ ਤੇ ਤਲਬ ਵੀ ਰਹਿੰਦੀ। ਮਾਤਾ ਜਿਉਣੀ ਜੀ ਭਾਵਨਾ ਵਾਲਿਆਂ ਨੇ ਲਿਖਿਆ, ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲੈ ਕੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾਂਦੇ ਦਰਬਾਰ ਸਾਹਿਬ, ਨਮਸਕਾਰ ਕਰਦੇ ਤੇ ਇੱਕ ਅਰਦਾਸ ਮਾਂ ਦੀ ਹੁੰਦੀ ਨਿੱਤਾ ਪ੍ਰਤੀ, ਧੰਨ ਗੁਰੂ ਰਾਮਦਾਸ ਮਹਾਰਾਜ, ਮੇਰੇ ਇਸ ਸਪੁੱਤਰ ਦੀ ਤੇਰੇ ਦਰ ਦੇ ਨਾਲ ਅਖੀਰਲੇ ਸਵਾਸਾਂ ਤੱਕ ਨਿਭ ਜਾਏ, ਐਸੀ ਮਿਹਰ ਕਰੀ, ਐਸੀ ਦਇਆ ਕਰੀ। ਸਮਾਂ ਆਪਣੀ ਚਾਲੇ ਚੱਲਿਆ। ਜਦੋਂ ਬਾਬਾ ਦੀਪ ਸਿੰਘ ਜੀ ਹੋਣੀ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਨਾ, ਕਿਉਂਕਿ ਖਾਲਸੇ ਦੀ ਜਦੋਂ ਸਾਜਣਾ ਹੋਈ ਆ ਤਾਂ ਉਸ ਵਕਤ ਬਾਬਾ ਦੀਪ ਸਿੰਘ ਜੀ ਹੋਣਾਂ ਦੀ ਉਮਰ ਸਤਾਰਾਂ ਸਾਲ ਦੀ ਸੀ ਤੇ ਅਠਾਰ੍ਹਵੇਂ ਸਾਲ ਅਗਲੇ ਸਾਲ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਸਤਾਰਾਂ ਸੌ ਈਸਵੀ ਸਨ ਵਿੱਚ ਬਾਬਾ ਦੀਪ ਸਿੰਘ ਜੀ ਆਪਣੇ ਮਾਤਾ ਪਿਤਾ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਏ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਦੀਦਾਰ ਕੀਤਾ, ਸਾਹਿਬਜ਼ਾਦਿਆਂ ਨੂੰ ਵੀ ਤੱਕਿਆ ਆ। ਬੜੇ ਮਹਾਨ ਗੁਰਸਿੱਖਾਂ ਦੇ ਦੀਦਾਰ, ਭਾਈ ਸਾਹਿਬ ਭਾਈ ਮਣੀ ਸਿੰਘ ਵਰਗੇ ਗੁਰਸਿੱਖ। ਕੁਝ ਦਿਨ ਉੱਥੇ ਰਹਿ ਕੇ ਜਦੋਂ ਗੁਰਬਾਣੀ ਦੀਆਂ ਧੁਨਾਂ ਉੱਠਦੀਆਂ, ਗੁਰੂ ਕੇ ਸਿੱਖ ਬਾਣੀ ਪੜ੍ਹਦੇ, ਸੇਵਾਵਾਂ ਹੁੰਦੀਆਂ, ਮਹਾਰਾਜ ਸ਼ਸਤਰਾਂ ਦੀ ਵਿਦਿਆ ਵੀ ਦਿੰਦੇ। ਹੁਣ ਕੁਝ ਦਿਨਾਂ ਤੋਂ ਬਾਅਦ ਮਾਤਾ ਪਿਤਾ ਨੇ ਜਦੋਂ ਆਖਿਆ ਨਾ ਵੀ ਦੀਪਿਆ ਆਪਾਂ ਵਾਪਸ ਚੱਲੀਏ, ਕਿਉਂਕਿ ਮਹਾਰਾਜ ਦੇ ਦਰ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਨਾਮ ਦੀਪ ਸਿੰਘ ਹੋ ਗਿਆ। ਹੁਣ ਕੁਝ ਦਿਨਾਂ ਤੋਂ ਬਾਅਦ ਜਦੋਂ ਆਖਿਆ ਕਿ ਆਪਾਂ ਵਾਪਸ ਚੱਲੀਏ, ਲੇਕਿਨ ਬਾਬਾ ਦੀਪ ਸਿੰਘ ਜੀ ਹੁਣਾਂ ਨੇ ਆਖਿਆ ਵੀ ਨਹੀਂ, ਮੈਨੂੰ ਮੇਰਾ ਚਿੱਤ ਕਰਦਾ ਵੀ ਮੈਂ ਕੁਝ ਸਮਾਂ ਇੱਥੇ ਗੁਰੂ ਕੇ ਚਰਨਾਂ ਦੇ ਵਿੱਚ ਗੁਜ਼ਾਰਾਂ। ਆਪ ਮਾਤਾ ਪਿਤਾ ਨੂੰ ਆਖਿਆ ਕਿ ਮੈਨੂੰ ਇਸ ਚੀਜ਼ ਦੀ ਇਜਾਜ਼ਤ ਆਗਿਆ ਦਿੱਤੀ ਜਾਏ। ਭਰ ਜਵਾਨੀ ਦੀ ਉਮਰ ਸੀ। ਮਾਤਾ ਪਿਤਾ ਨੇ ਜਿੱਥੇ ਆਗਿਆ ਦਿੱਤੀ ਉੱਥੇ ਗੁਰੂ ਸਾਹਿਬ ਤੋਂ ਆਗਿਆ ਲਈ ਵੀ ਇੱਥੇ ਬੱਚਾ ਕਹਿੰਦਾ ਕਿ ਰਹਿਣਾ। ਮਹਾਰਾਜ ਨੇ ਆਗਿਆ ਦਿੱਤੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ। ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹੇ ਤਾਂ ਉੱਥੇ ਰਹਿੰਦਿਆਂ ਭਾਈ ਸਾਹਿਬ ਭਾਈ ਮਣੀ ਸਿੰਘ ਜੀ ਹੁਣਾਂ ਦੇ ਨਾਲ, ਕਿਉਂਕਿ ਉਹ ਪਹਿਲਾਂ ਮਹਾਰਾਜ ਦੇ ਚਰਨਾਂ ਵਿੱਚ ਸਤਵੇਂ ਗੁਰਦੇਵ ਤੋਂ ਉਹਨਾਂ ਦੇ ਕੋਲ ਨਾਲ ਚੱਲ ਕੇ ਗੁਰਬਾਣੀ ਦੀ ਸੰਥਿਆ ਲਈ, ਗੁਰਬਾਣੀ ਦੀ ਸੰਥਿਆ ਪੜ੍ਹਨੀ, ਗੁਰਬਾਣੀ ਨੂੰ ਸਿੱਖਿਆ। ਸ਼ਸਤਰ ਵਿਦਿਆ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਤੋਂ ਸਤਿਗੁਰੂ ਆਪ ਸਿਖਾਉਂਦੇ। ਔਰ ਫਿਰ ਇਹ ਵੀ ਵੇਖਿਆ ਵੀ ਇਹ ਉਹ ਦਰ ਆ ਜਿੱਥੇ ਕੱਲਾ ਇਹ ਨਹੀਂ ਹੈ ਵੀ ਇੱਕੋ ਕਾਰਜ ਹੈ, ਇੱਥੇ ਭਾਈ ਸਾਹਿਬ ਭਾਈ ਨੰਦ ਲਾਲ ਵਰਗੇ ਮਹਾਨ ਜਿਹੜੇ ਵਿਦਵਾਨ ਨੇ ਉਹ ਵੀ ਲੰਗਰ ਵਿੱਚ ਭਾਂਡੇ ਮਾਂਜਦੇ ਆ, ਸੇਵਾ ਕਰਦੇ ਆ, ਕਿਉਂਕਿ ਮਹਾਰਾਜ ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ। ਆਪਾਂ ਕਈ ਵਾਰੀ ਇਹ ਸੋਚ ਲੈਂਦੇ ਆ ਵੀ ਸ਼ਾਇਦ ਮੇਰੇ ਕੋਲ ਕੋਈ ਪਦਵੀ ਰੁਤਬਾ ਤੇ ਭਾਂਡੇ ਮਾਂਜਣਾ ਮੇਰਾ ਕੰਮ ਥੋੜ੍ਹੀ ਹੈ, ਝਾੜੂ ਦੇਣਾ ਮੇਰਾ ਕੰਮ ਥੋੜ੍ਹੀ ਹੈ, ਜੋੜੇ ਝਾੜਨੇ ਮੇਰਾ ਕੰਮ ਥੋੜ੍ਹੀ ਹੈ, ਲੰਗਰ ਵਰਤਾਉਣਾ ਬਣਾਉਣਾ ਨਹੀਂ, ਇਹ ਕੋਈ ਵੱਖਰੀ ਕਿਸਮ ਨਹੀਂ ਆਉਣੀ। ਮਹਾਰਾਜ ਨੇ ਇੱਕੋ ਗੁਰਸਿੱਖ ਦੇ ਅੰਦਰ ਇਹ ਦਾਤਾਂ ਭਰੀਆਂ।
ਉਹ ਸੇਵਾਦਾਰ ਵੀ ਹੈ, ਉਹ ਵਿਦਵਾਨ ਵੀ ਹੈ, ਉਹ ਯੋਧਾ ਸੂਰਮਾ ਵੀ ਹੈ ਔਰ ਉਹ ਘੋੜਿਆਂ ਦੀ ਲਿੱਦ ਚੁੱਕਣ ਵਾਲਾ ਵੀ ਹੈ। ਉਹ ਨਵਾਬ ਵੀ ਹੈ ਤੇ ਘੋੜਿਆਂ ਦੇ ਤਬੇਲੇ ਵਿੱਚ ਸਾਫ਼ ਸਫਾਈ ਕਰਨ ਵਾਲਾ ਵੀ ਹੈ। ਇੱਕ ਸਿੱਖ ਨੂੰ ਇਹੀ ਤਾਂ ਜੀਵਨ ਜਾਚ ਦਿੱਤੀ ਆ, ਹਉਮੈ ਦੀ ਮੈਲ ਲਾਹੁਣੀ ਆ। ਬਾਬਾ ਦੀਪ ਸਿੰਘ ਉਹ ਸੇਵਾ ਕਰਦੇ ਉੱਥੇ ਰਹਿੰਦੇ ਆ। ਦੋ ਸਾਲ ਦਾ ਸਮਾਂ ਲਗਾਤਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ। ਹੁਣ ਮਾਤਾ ਪਿਤਾ ਆ ਗਏ, ਬੱਚੇ ਨੂੰ ਭੇਜੋ ਜੀ, ਅਸੀਂ ਚਾਹੁੰਦੇ ਇਹਨੂੰ ਗ੍ਰਸਤ ਧਾਰਨ ਕਰਾਇਆ ਜਾਏ, ਐਸਾ ਕੁਝ ਹੋਵੇ। ਸਤਿਗੁਰੂ ਕਹਿੰਦੇ ਜਾਓ। ਅਜੇ ਮਾਹੌਲ ਬਣ ਰਿਹਾ ਸੀ ਜੰਗ ਯੋਧਾ ਜੋ ਅਜੇ ਹੋਣਾ ਸੀ, ਲੇਕਿਨ ਮਹਾਰਾਜ ਨੇ ਆਖਿਆ ਵੀ ਤੁਸੀਂ ਜਾਓ, ਉੱਥੇ ਪ੍ਰਚਾਰ ਕਰੋ, ਫਿਰ ਅਸੀਂ ਤੁਹਾਨੂੰ ਆਵਾਜ਼ ਦੇਵਾਂਗੇ, ਚੇਤੇ ਕਰਾਂਗੇ, ਫਿਰ ਤੁਸੀਂ ਸਾਡੇ ਕੋਲੇ ਆਉਣਾ। ਬਾਬਾ ਦੀਪ ਸਿੰਘ ਜੀ ਚਲੇ ਗਏ। ਤਾਂ ਪਿੱਛੋਂ ਮਹਾਰਾਜ ਸਤਾਰਾਂ ਸੌ ਚਾਰ ਵਿੱਚ ਅਨੰਦਪੁਰ ਸਾਹਿਬ ਛੱਡਿਆ, ਪਰਿਵਾਰ ਵਿਛੋੜਾ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਮਹਾਰਾਜ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਦਾ ਜੰਗ, ਉੱਥੋਂ ਵਾਪਸ ਦਮਦਮਾ ਸਾਹਿਬ ਆਉਂਦੇ ਆ। ਇੱਥੇ ਆ ਕੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਲਿਖਤ ਕਰਾਉਣੀ ਆ ਨਾ, ਉਦੋਂ ਫਿਰ ਮਹਾਰਾਜ ਨੇ ਸੁਨੇਹਾ ਭੇਜਿਆ ਵੀ ਬਾਬਾ ਦੀਪ ਸਿੰਘ ਜੀ ਹੋਣਾਂ ਨੂੰ ਉਹਨਾਂ ਦੇ ਨਗਰ ਤੋਂ ਬੁਲਾ ਕੇ ਲਿਆਓ। ਔਰ ਧਿਆਨ ਕਰਨਾ, ਦੋ ਅਵਸਥਾਵਾਂ ਆ। ਇੱਕ ਉਹ ਅਵਸਥਾ ਹੁੰਦੀ ਜਦੋਂ ਸਿੱਖ ਗੁਰੂ ਨੂੰ ਚੇਤੇ ਕਰਦਾ, ਲੇਕਿਨ ਇੱਕ ਦਿਨ ਸਿੱਖ ਐਸੀ ਅਵਸਥਾ ਦਾ ਮਾਲਕ ਬਣ ਜਾਂਦਾ, ਉਹਦੀ ਸੁਰਤ ਇੰਨੀ ਉੱਚੀ ਹੋ ਜਾਂਦੀ ਹੈ ਬਈ ਇਹ ਵੀ ਸਮਾਂ ਆਉਂਦਾ, ਉਹ ਕਿੱਡਾ ਭਾਗਾਂ ਵਾਲਾ ਸਿੱਖ ਹੋਵੇਗਾ ਜਿਹਨੂੰ ਗੁਰੂ ਨੇ ਚੇਤੇ ਵਿੱਚ ਰੱਖਿਆ, ਜਿਹਨੂੰ ਗੁਰੂ ਨੇ ਆਪਣੀ ਯਾਦ ਵਿੱਚ ਰੱਖਿਆ। ਯਾਦ ਸੇ ਤਾਂ ਹੀ ਆਵਾਜ਼ ਮਾਰੀ ਆ ਨਾ, ਕਿੱਡਾ ਭਾਗਾਂ ਵਾਲਾ। ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਬੁਲਾਇਆ, ਆਏ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ ਦਮਦਮਾ ਸਾਹਿਬ। ਆਖਿਆ ਮਹਾਰਾਜ ਏਡਾ ਵੇਲਾ ਮੈਂ ਆਪ ਜੀ ਦੇ ਕਿਸੇ ਕੰਮ ਨਹੀਂ ਆ ਸਕਿਆ। ਸਾਹਿਬ ਕਹਿੰਦੇ ਹਰ ਇੱਕ ਸਰੀਰ ਦੀ ਸੇਵਾ ਲੱਗੀ ਵੀ ਉਹਦੇ ਤੋਂ ਕੀ ਕਾਰਜ ਲੈਣਾ, ਕਿਹੜਾ ਕੰਮ ਲੈਣਾ, ਹਰ ਇੱਕ ਸਰੀਰ ਦੀ, ਔਰ ਉਹ ਵੱਖਰੀ ਵੱਖਰੀ ਆ। ਹਰੇਕ ਮਨੁੱਖ ਨੂੰ ਤੁਸੀਂ ਆਖੋ ਬਈ ਉਹ ਆਹ ਕੰਮ ਕਰੇ, ਨਹੀਂ। ਇਹ ਮਹਾਰਾਜ ਨੇ ਸੇਵਾ ਕਿਹਦੇ ਤੋਂ, ਕਿਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਿਹੜੀ ਸੇਵਾ ਲੈ ਲੈਣੀ ਹੈ, ਇਹ ਉਸ ਮਾਲਕ ਦੀ ਚੋਣ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ ਵੀ ਤੁਹਾਡਾ ਵੀ ਜਿਹੜਾ ਉਹ ਸਮਾਂ ਸੇਵਾ ਦਾ ਆਏਗਾ, ਤੁਹਾਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਏਗਾ। ਹੁਣ ਕਹਿੰਦੇ ਮਹਾਰਾਜ ਦਾ ਸਰੂਪ ਲਿਖਣਾ, ਭਾਈ ਸਾਹਿਬ ਭਾਈ ਮਣੀ ਸਿੰਘ ਹੋਣਾਂ ਨਾਲ ਤੁਸੀਂ ਸਹਾਇਤਾ ਕਰਾਉਣੀ ਹੈ, ਕਲਮਾਂ ਦੀ ਸੇਵਾ ਕਰੋ। ਜਿੱਥੇ ਧੀਰਮਲ ਵੱਲ ਬੀੜ ਲੈਣ ਭੇਜਿਆ ਗਿਆ, ਧੀਰਮਲ ਦੀ ਤਾਂ ਮੌਤ ਹੋ ਚੁੱਕੀ ਸੀ, ਉਹਦੇ ਪੈਰੋਕਾਰ ਉਹਨਾਂ ਦੇਣ ਤੋਂ ਨਾ ਕੀਤੀ, ਆਂਦੇ ਐਡਾ ਸਮਰੱਥ ਗੁਰੂ ਆਪ ਉਚਾਰ ਲਵੇ।
ਮਹਾਰਾਜ ਫਿਰ ਗੁਰਬਾਣੀ ਉਚਾਰਦੇ, ਭਾਈ ਸਾਹਿਬ ਭਾਈ ਮਣੀ ਸਿੰਘ ਲਿਖਦੇ, ਸ਼ਹੀਦ ਬਾਬਾ ਦੀਪ ਸਿੰਘ ਜੀ ਕਲਮਾਂ ਘੜਦੇ, ਸਿਆਹੀ ਬਣਾਉਂਦੇ, ਨਾਲ ਮਦਦ ਕਰਾਉਂਦੇ ਔਰ ਜਿਹੜੀ ਬਾਣੀ ਮਹਾਰਾਜ ਸਵੇਰੇ ਉਚਾਰਦੇ ਲਿਖਾਉਂਦੇ, ਸ਼ਾਮਾਂ ਵੇਲੇ ਉਹਦੀ ਮਹਾਰਾਜ ਕਥਾ ਕਰਦੇ ਤੇ ਉਹ ਜਿਹੜੇ ਸਿੰਘ ਅੜਤਾਲੀ ਸੁਣਨ ਵਾਲੇ ਉਹਨਾਂ ਵਿੱਚ ਬਾਬਾ ਦੀਪ ਸਿੰਘ ਜੀ ਵੀ ਬੈਠਦੇ, ਜਿਨ੍ਹਾਂ ਨੇ ਗੁਰੂ ਕਲਗੀਧਰ ਸਾਹਿਬ ਦੇ ਮੁਖ ਤੋਂ ਗੁਰਬਾਣੀ ਦੀ ਵਿਚਾਰ ਸੁਣੀ। ਸਰੂਪ ਲਿਖਿਆ ਗਿਆ। ਇਹਦੇ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਨੰਦੇੜ ਵਾਲੇ ਪਾਸੇ ਨੂੰ ਗਏ, ਭਾਈ ਸਾਹਿਬ ਭਾਈ ਮਣੀ ਸਿੰਘ ਹੁਣਾਂ ਨੂੰ ਅੰਮ੍ਰਿਤਸਰ ਸਾਹਿਬ ਸੇਵਾ ਦਿੱਤੀ। ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਹੀ ਸੇਵਾ ਸੌਂਪੀ ਵੀ ਤੁਸੀਂ ਇੱਥੇ ਰਹਿ ਕੇ ਗੁਰੂ ਕੀ ਕਾਂਚੀ ਇੱਥੇ ਸੇਵਾ ਕਰਨੀ। ਤੋ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਫਿਰ ਚਾਰ ਸਰੂਪ ਲਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹੱਥਾਂ ਨਾਲ। ਉਹ ਭੋਰਾ ਸਾਹਿਬ ਅੱਜ ਮੌਜੂਦ ਹੈ, ਜਿੱਥੇ ਬੈਠ ਕੇ ਮਾਲਕ ਦੀ ਇਬਾਦਤ ਕਰਦੇ, ਬੰਦਗੀ ਕਰਦੇ, ਗੁਰਬਾਣੀ ਲਿਖਦੇ। ਚਾਰ ਤਖਤਾਂ ਤੇ ਭੇਜੇ ਗਏ ਗੁਰਬਾਣੀ ਦੀਆਂ ਪੋਥੀਆਂ। ਇਧਰੋਂ ਮਹਾਰਾਜ ਨੇ ਨੰਦੇੜ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ। ਸ਼ਹੀਦ ਬਾਬਾ ਦੀਪ ਸਿੰਘ ਜੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੰਗਾਂ ਵਿੱਚ ਹਿੱਸਾ ਲਿਆ, ਚੱਪੜਚਿੜੀ ਦੇ ਮੈਦਾਨ ਵਿੱਚ ਜੂਝੇ। ਔਰ ਤੁਸੀਂ ਧਿਆਨ ਕਰਨਾ, ਬਾਬਾ ਦੀਪ ਸਿੰਘ ਜੀ ਹੁਣਾਂ ਦੇ ਨਾਮ ਤੋਂ ਪਹਿਲਾਂ ਸ਼ਹੀਦ ਸ਼ਬਦ ਲੱਗਦਾ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਭਰੇ ਸੰਗਤ ਵਿੱਚ, ਪੰਥ ਦੇ ਜੋੜ ਮੇਲ ਦੇ ਵਿੱਚ, ਭਰੇ ਦੀਵਾਨ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਹੁਣਾਂ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੁਣਾਂ ਦੀਆਂ ਸੇਵਾਵਾਂ ਨੂੰ ਸਾਹਮਣੇ ਰੱਖਦਿਆਂ ਪੰਥ ਦੇ ਆਖਿਆ ਕਿ ਇਹਨਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਜਾਂਦਾ ਹੈ, ਤਾਂ ਕਰਕੇ ਸ਼ਹੀਦ ਸ਼ਬਦ ਉਹਨਾਂ ਦੇ ਨਾਮ ਨਾਲ ਪਹਿਲਾਂ ਲੱਗਦਾ। ਉਹਨਾਂ ਨੇ ਜਿੱਥੇ ਅਨੇਕਾਂ ਜਦੋਂ ਅਬਦਾਲੀ ਵਰਗੇ ਲੁੱਟ ਕੇ ਜਾਂਦੇ, ਕਈ ਬਹੁ ਬੇਟੀਆਂ ਛਡਾ ਕੇ ਘਰਾਂ ਨੂੰ ਪਰਤਾਈਆਂ, ਉੱਥੇ ਸਤਾਰਾਂ ਸੌ ਅੜਤਾਲੀ ਵਿੱਚ ਪੰਥ ਦੇ ਪੈਂਹਠ ਛੋਟੇ-ਛੋਟੇ ਜਥੇ ਸਨ, ਉਹਨਾਂ ਵਿੱਚੋਂ ਫਿਰ ਬਾਰਾਂ ਮੁੱਖ ਜਥੇ ਬਣਾਏ, ਜਿਨ੍ਹਾਂ ਨੂੰ ਆਪਾਂ ਬਾਰਾਂ ਮਿਸਲਾਂ ਕਹਿੰਦੇ। ਉਹਨਾਂ ਵਿੱਚੋਂ ਇੱਕ ਮਿਸਲ ਹੈ ਸ਼ਹੀਦਾਂ। ਸ਼ਹੀਦਾਂ ਮਿਸਲ ਦੇ ਮੁਖੀ ਨੇ ਸ਼ਹੀਦ ਬਾਬਾ ਦੀਪ ਸਿੰਘ ਜੀ। ਔਰ ਬੜੀਆਂ ਵੱਡੀਆਂ ਉਹ ਸੇਵਾਵਾਂ ਜਿਹੜੀਆਂ ਉਹਨਾਂ ਨੇ ਪਹਿਲਾਂ ਦਮਦਮਾ ਸਾਹਿਬ ਦੀ ਧਰਤੀ ਤੇ ਰਹਿ ਕੇ ਅਨੇਕਾਂ ਗੁਰਸਿੱਖਾਂ ਨੂੰ ਗੁਰਬਾਣੀ ਦਾ ਪਾਠ, ਗੁਰਬਾਣੀ ਦੀ ਲਿਖਤ ਆਪ ਕੀਤੀ ਹੈ। ਔਰ ਜੇ ਚੇਤਾ ਰੱਖਿਓ, ਪਝੱਤਰ ਸਾਲ ਦੀ ਉਮਰ ਹੋ ਗਈ ਤੇ ਪਤਾ ਲੱਗਾ ਦਰਬਾਰ ਸਾਹਿਬ ਉਹ ਅਸਥਾਨ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਇਆ, ਵਸਦੀ ਸਗਨਾ ਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਹੇ ਨਾਇਐ ਰਾਮਦਾਸ ਸਰ। ਔਰ ਉਸ ਦਰਬਾਰ ਸਾਹਿਬ ਦੀ ਬੇਅਦਬੀ ਦੀ ਜਦੋਂ ਬਾਤ ਸੁਣੀ ਆ ਤਾਂ ਬਾਬਾ ਦੀਪ ਸਿੰਘ ਜੀ ਪਝੱਤਰ ਸਾਲ ਦੀ ਆਰਬਲਾ ਵਿੱਚ ਅਠਾਰਾਂ ਸੇਰ ਦਾ ਖੰਡਾ ਲੈ ਕੇ ਚੱਲ ਪਏ। ਕੁਝ ਨਾਲ ਤੁਰੇ ਗੁਰੂ ਕੇ ਪਿਆਰੇ ਔਰ ਚੱਲਦਿਆਂ ਚੱਲਦਿਆਂ ਤਰਨ ਤਾਰਨ ਸਾਹਿਬ ਤੱਕ ਗਿਣਤੀ ਵਧੀ। ਹੁਣ ਉਹਨਾਂ ਨੇ ਉੱਥੇ ਇੱਕ ਲਕੀਰ ਵਾਹੀ ਸੰਗਰਾਣਾ ਸਾਹਿਬ ਵੀ ਇਹਨਾਂ ਵੇ ਨਾਲ ਤੁਰੇ ਆਉਂਦੇ ਹੋ, ਇਹ ਲਕੀਰ ਉਹ ਟੱਪੇ ਜਿਹੜਾ ਕਹਿੰਦਾ ਹੈ ਕਿ ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੇ ਪਾਵੈ। ਸਭ ਲਕੀਰ ਟੱਪ ਗਏ। ਬਾਬਾ ਦੀਪ ਸਿੰਘ ਜੀ ਹੁਣਾਂ ਨਾਲ ਬਾਬਾ ਗੁਰਬਖਸ਼ ਸਿੰਘ, ਬਾਬਾ ਨੌਦ ਸਿੰਘ ਜੀ, ਇਤੇ ਭਾਈ ਗੁਰਦਿਆਲ ਸਿੰਘ ਜੀ, ਭਾਈ ਨੱਥਾ ਸਿੰਘ, ਬੜੇ ਮਹਾਨ ਗੁਰਸਿੱਖ।
ਐਸੇ ਐਸੇ ਮਹਾਨ ਯੋਧੇ ਔਰ ਗੋਲਵੜ ਦੇ ਅਸਥਾਨ ਤੇ ਬੜਾ ਗਹਿ ਗੱਚ ਜਿਹੜਾ ਹੈ ਜੰਗ ਹੋਇਆ, ਉਹਦੇ ਵਿੱਚ ਫਿਰ ਜਮਾਲ ਖਾਂ ਵਰਗਿਆਂ ਦੇ ਨਾਲ, ਜਿਹੜਾ ਇੱਕ ਪਾਸੇ ਬਿਲਕੁਲ ਪੱਚੀ ਕੁ ਸਾਲ ਦਾ ਗੱਭਰੂ ਤੇ ਇੱਕ ਪਾਸੇ ਪਝੱਤਰ ਸਾਲ ਦਾ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਜੀ। ਪਰ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਗੁਰਮੁਖ ਬੁੱਢੇ ਕਦੇ ਨਹੀਂ। ਔਰ ਬੜੀ ਅਨੋਖੀ ਸ਼ਹਾਦਤ ਹੈ ਉਹਨਾਂ ਦੀ, ਸੀਸ ਧੜ ਤੋਂ ਵੱਖਰਾ ਉਹ ਤਲੀ ਤੇ ਰੱਖ ਕੇ ਲੜਨਾ, ਜੋ ਬਚਨ ਕਹਿ ਨਾ ਉਹਨਾਂ ਨੂੰ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸੀਸ, ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸਿਰ ਧਰ ਤਲੀ ਗਲੀ ਮੇਰੀ ਆਓ। ਸੀਸ ਜਿਹੜਾ ਹੈ ਉਹ ਇਸ ਤਰ੍ਹਾਂ ਲੈ ਰੱਖ ਕੇ ਲਿਆ, ਉਹਦਾ ਅੰਤਰੀ ਭਾਵ ਵੱਖਰਾ ਹੈ ਸਰੀਰ ਕਰਕੇ ਵੀ। ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਔਰ ਵੇਖੋ ਆਖਿਆ ਮਹਾਰਾਜ ਗੁਰੂ ਰਾਮਦਾਸ ਤੇਰੇ ਦਰ ਤੇ ਕੋਈ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਂਦਾ, ਕਿਸੇ ਨੇ ਹੱਥਾਂ ਵਿੱਚ ਰੁਮਾਲਾ ਸਾਹਿਬ ਪਕੜਿਆ ਹੁੰਦਾ, ਕੋਈ ਧਨ ਲੈ ਕੇ ਮੱਥਾ, ਮੈਂ ਤੇਰੇ ਦਰ ਤੇ ਆਪਣਾ ਸੀਸ ਲੈ ਕੇ ਚੜਾਉਣ ਵਾਸਤੇ ਆਇਆ। ਔਰ ਇਹੋ ਜਿਹਾ ਆਪਾਂ ਮੱਥਾ ਟੇਕਣੇ ਆ, ਚੁੱਕ ਲੈਂਦੇ ਆ, ਇਹੋ ਜਿਹਾ ਮੱਥਾ ਟੇਕਿਆ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ। ਅੱਜ ਵੀ ਪੱਛਮੀ ਬਾਹੀ ਵਿੱਚ ਉਹ ਆਪਾਂ ਸਥਾਨ ਵੇਖਦੇ ਆ, ਦੁਬਾਰਾ ਉਹ ਸੀਸ ਮਾਲਕ ਦੇ ਚਰਨਾਂ ਵਿੱਚੋਂ ਚੁੱਕਿਆ ਨਹੀਂ। ਇੱਕ ਅਦੀਬ ਨੇ ਲਿਖਿਆ, ਕੂਚਾ ਏ ਯਾਰ ਮੇ ਬੈਠ ਨਕਸ਼ੇ ਪਾ ਕੀ ਤਰ੍ਹਾਂ, ਕੋਈ ਮਿਟਾ ਤੋ ਸਕੇ ਮਗਰ ਉਠਾ ਨਾ ਸਕੇ। ਤੋ ਐਸੇ ਮਹਾਨ ਯੋਧੇ ਜਿਨ੍ਹਾਂ ਦਾ ਜਨਮ ਦਿਹਾੜਾ, ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਗੁਰਮੁਖ ਪੰਡਤ ਹੋਏ ਮਨ ਪ੍ਰਬੋਧੀਐ, ਗੁਰਮੁਖ ਹੈ ਨਿਰਵੈਰ ਨਾ ਵੈਰ ਵਿਰੋਧੀਐ। ਗੁਰਮੁਖ ਕਹਿੰਦੇ ਸਤ ਸੰਤੋਖ ਨਾ ਕਾਮ ਕਰੋਧੀਐ। ਅਖੀਰ ਤੇ ਜਾ ਕੇ ਕਹਿੰਦੇ ਧੰਨ ਜਣੇਂਦੀ ਮਾਉ ਜੋਧਾ ਜੋਧੀਐ। ਧੰਨ ਉਹ ਮਾਂ ਜਿਹਨੇ ਇਹੋ ਜਿਹੇ ਯੋਧੇ ਨੂੰ ਜਨਮ ਦਿੱਤਾ, ਜਿਹਨੂੰ ਬਾਬੇ ਫਰੀਦ ਨੇ ਵੀ ਆਖਿਆ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ, ਜਿਨ ਨਾਮ ਤੇ ਭੋਏ ਭਾਰ ਥੀਏ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਅੱਜ ਜਿੱਥੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਸੰਗਤ ਨਤਮਸਤਕ ਹੁੰਦੀ ਹੈ, ਉੱਥੇ ਸ਼ਹੀਦਾਂ ਦੇ ਉਸ ਮਹਾਨ ਅਸਥਾਨ ਤੇ ਬਾਬਾ ਦੀਪ ਸਿੰਘ ਜੀ ਦੇ ਉੱਥੇ ਵੀ ਸੰਗਤਾਂ ਉਸ ਮਾਲਕ ਦੇ ਮਾਲਕ ਨੇ ਵਡਿਆਈਆਂ ਦਿੱਤੀਆਂ, ਝੋਲੀਆਂ ਅੱਡ ਕੇ ਉਹਨਾਂ ਦੇ ਦਰ ਤੋਂ ਅਰਦਾਸਾਂ ਕਰਕੇ ਮੰਗਦੇ ਨੇ ਔਰ ਉਹ ਝੋਲੀਆਂ ਭਰਦੀਆਂ ਨੇ। ਤੋ ਐਸੇ ਮਹਾਨ ਯੋਧੇ ਸੂਰਮੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।